ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ। ਪੰਜਾਬ ਦਾ ਮੌਸਮ ਆਉਂਦੇ ਤਿੰਨ ਦਿਨਾਂ ਦੇ ਵਿੱਚ ਕਿਵੇਂ ਦਾ ਰਹਿ ਸਕਦਾ, monsoon ਦੇ ਮੀਂਹ ਕਿੰਨੇ ਲੱਗਣਗੇ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਤੇ ਲਾਈਵ ਸੈਟੇਲਾਈਟ ਤਸਵੀਰਾਂ ਨੇ, ਜੇਕਰ ਉਹ ਆਪਾਂ ਦੇਖਦੇ ਹਾਂ ਤੇ ਅੱਜ ਰਾਤ ਦੀ ਜੇਕਰ ਗੱਲ ਕਰਦੇ ਹਾਂ ਤੇ ਮੀਂਹ ਕੁਝ ਖੇਤਰਾਂ ਦੇ ਵਿੱਚ ਲੱਗ ਰਹੇ ਨੇ, ਜਿਵੇਂ ਕਿ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਜਾਰੀ ਨੇ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ, ਹਿਮਾਚਲ ਯਾਨੀ ਕਿ ਪਹਾੜਾਂ ਦੇ ਵੱਲ ਵੀ ਮੀਂਹ ਦੀਆਂ ਗਤੀਵਿਧੀਆਂ ਜਾਰੀ ਨੇ। ਪੰਜਾਬ ਦੀ ਗੱਲ ਕਰਦੇ ਹਾਂ ਤੇ ਅੱਜ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਮੌਸਮ ਕਾਫੀ ਥਾਵਾਂ ਤੇ ਖੁੱਲ੍ਹ ਗਿਆ ਸੀ, ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਆ। ਸੋ ਜਿਹੜਾ ਮੌਜੂਦਾ ਪੱਛਮੀ ਸਿਸਟਮ ਯਾਨੀ ਕਿ western disturbance, ਜਿਹੜਾ ਕਿ ਪਿਛਲੇ ਕਾਫੀ ਦਿਨਾਂ ਤੋਂ ਸਰਗਰਮ ਸੀ, ਉਹਦਾ ਅਸਰ ਅੱਜ ਘਟ ਗਿਆ, ਪਰ ਕਿਤੇ ਨਾ ਕਿਤੇ ਹਲਕੀ ਟੁੱਟਵੀਂ ਕਾਰਵਾਈਆਂ ਹਾਲੇ ਮੀਂਹਾਂ ਦੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਜੇਕਰ ਅਗਲੇ ਬਹੱਤਰ ਘੰਟੇ ਜਾਂ ਫਿਰ ਕਹਿ ਲਈਏ ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਦੇ ਹਾਂ ਤੇ ਅਗਲੇ ਦੋ ਤਿੰਨ ਦਿਨ ਤਾਂ ਮੀਂਹਾਂ ਤੋਂ ਰਾਹਤ ਰਹੇਗੀ। ਕੁਛ ਖੇਤਰਾਂ ਦੇ ਵਿੱਚ ਸਪੈਲ ਮੀਂਹਾਂ ਵਾਲੇ ਬਣਨਗੇ, ਪਰ ਉਹ ਕੁਛ ਖੇਤਰਾਂ ਤੱਕ ਸੀਮਿਤ ਰਹਿਣਗੇ। ਬਹੁਤ ਵੱਡੇ ਪੱਧਰ 'ਤੇ ਅਤੀ ਭਾਰੀ ਮੀਂਹ ਵਾਲੇ ਅਲਰਟ ਹਾਲੇ ਫਿਲਹਾਲ ਘਟਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਪੰਜ ਛੇ ਸਤੰਬਰ ਤੱਕ ਫਿਲਹਾਲ ਰਾਹਤ ਹੈ ਅਤੇ ਕੋਈ ਸਿਸਟਮ ਨਵਾਂ ਛੇ ਤਰੀਕ ਤੱਕ ਤਾਂ ਫਿਲਹਾਲ ਨਜ਼ਰ ਨਹੀਂ ਆ ਰਿਹਾ ਆਉਂਦਾ ਛੇ ਸੱਤ ਤਰੀਕ ਤੱਕ। ਇਸ ਲਈ ਕਹਿ ਸਕਦੇ ਹਾਂ ਕਿ monsoon ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਘਟਣਗੀਆਂ ਪੰਜਾਬ ਵਾਲੇ ਪਾਸੇ, ਥੱਲੇ ਜਿਹੜਾ ਮੱਧ ਭਾਰਤ ਦੇ ਵਿੱਚ ਗਤੀਵਿਧੀਆਂ monsoon ਦੀਆਂ ਜਾਰੀ ਰਹਿਣਗੀਆਂ। ਪਰ ਜਿਵੇਂ ਜਿਵੇਂ ਅੱਗੇ ਵਧਾਂਗੇ, ਯਾਨੀ ਕਿ ਛੇ ਸੱਤ ਅੱਠ ਨੌ ਦੇ ਵੱਲ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਜਿਹਨੂੰ ਸਪੋਰਟ ਕਰੇਗਾ ਐਲ ਪੀ ਏ, ਜਿਹੜਾ ਕਿ ਬੰਗਾਲ ਦੀ ਖਾੜੀ ਤੋਂ ਉੱਠ ਕੇ ਆਉਣਾ, ਅਤੇ ਇਹ L P A plus western disturbance plus monsoon ਦੀਆਂ ਪੌਣਾਂ। ਸੋ ਇੱਕ ਵਾਰ ਮੁੜ ਤੋਂ ਮੀਂਹ ਜਿਹੜੇ ਤਗੜੇ ਤੌਰ 'ਤੇ ਦਸਤਕ ਦੇ ਸਕਦੇ ਨੇ। ਇੱਕ ਤੁਹਾਨੂੰ ਸਿੱਧੀ ਅਪਡੇਟ ਦਿਖਾਉਣੀ ਹੈ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਤਿੰਨ ਸਤੰਬਰ ਦੀ ਤਰੀਕ ਪਈ ਹੋਈ ਆ। ਵੈਰੀ heavy rain ਦੇ ਹਜੇ ਅਲਰਟ ਬਾਕੀ ਨੇ, ਔਰੇਂਜ ਅਲਰਟ ਅੱਜ ਦੇ ਲਈ ਜਾਰੀ ਕੀਤੇ ਹੋਏ ਨੇ। ਇਸ ਤੋਂ ਬਾਅਦ ਜਿਹੜਾ ਆ ਚਾਰ ਪੰਜ ਛੇ ਸੱਤ ਅੱਠ ਤਰੀਕ ਤੱਕ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਹੋ ਸਕਦਾ ਤਬਦੀਲੀ ਸੰਭਵ ਹੋ ਸਕਦੀ ਹੈ, ਜਿਹੜਾ ਸਿਸਟਮ ਅੱਠ ਨੌ ਨੂੰ ਆਉਣਾ ਉਹ ਛੇ ਸੱਤ ਨੂੰ ਵੀ ਆ ਸਕਦਾ। ਸੋ ਨੌ ਤਰੀਕ ਨੂੰ ਮੁੜ ਤੋਂ heavy rain ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ, ਯਾਨੀ ਕਿ ਨੌ ਤਰੀਕ ਨੂੰ ਸਿਸਟਮ ਇੱਕ ਹੋਰ ਆ ਰਿਹਾ, ਇਹ ਪਹਿਲਾਂ ਆਵੇਗਾ। ਸਾਡੀ ਜਿਹੜੀ ਕੈਲਕੂਲੇਸ਼ਨ ਆ ਉਹ ਇਹ ਕਹਿੰਦੀ ਹੈ ਕਿ ਸਿਸਟਮ ਸੱਤ ਤਰੀਕ ਨੂੰ ਆਵੇਗਾ ਅਤੇ ਸੱਤ ਅੱਠ ਨੌ ਨੂੰ ਮੁੜ ਤੋਂ ਮੀਂਹ ਦੇ ਆਸਾਰ ਪੰਜਾਬ ਦੇ ਵਿੱਚ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਖੇਤਰਾਂ ਦੇ ਵਿੱਚ ਬਣਦੇ ਜਾਪ ਰਹੇ ਨੇ। ਅਤੇ ਇਹ ਸਿਸਟਮ ਦੇ ਬਾਰੇ ਆਪਾਂ ਹਾਲੇ ਕੋਈ ਬਹੁਤਾ ਨਹੀਂ ਦੱਸ ਸਕਦੇ, ਕਿਉਂਕਿ ਇਸ ਵੇਲੇ ਜਿਹੜਾ ਸਿਸਟਮ ਲੰਘ ਰਿਹਾ, ਇਸ ਤੋਂ ਬਾਅਦ ਕਾਫੀ ਕੁਛ ਪਰਿਸਥਿਤੀਆਂ ਜਿਹੜੀਆਂ ਨੇ ਬਦਲ ਸਕਦੀਆਂ ਨੇ। ਇਹ ਸਿਸਟਮ ਘੱਟ ਵੀ ਸਕਦਾ, ਸਿਸਟਮ ਵੱਧ ਵੀ ਸਕਦਾ। ਸੋ ਇਹ ਜਿਹੜੀਆਂ ਸਾਰੀ ਪਰਿਸਥਿਤੀਆਂ ਦੇ ਆਧਾਰ 'ਤੇ ਆਪਾਂ ਤੁਹਾਨੂੰ ਅਪਡੇਟ ਹੈ ਜਿਹੜੀ ਇਸ ਸਿਸਟਮ ਬਾਰੇ ਕਰਾਂਗੇ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ। ਰਾਹਤ ਵਾਲੀ ਖਬਰ ਇਹ ਹੈ ਕਿ ਅਗਲੇ ਦੋ ਤਿੰਨ ਦਿਨ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਉਹ ਘਟਣਗੇ, ਮੀਂਹ ਦੀਆਂ ਕਾਰਵਾਈਆਂ ਸੀਮਿਤ ਰਹਿਣਗੀਆਂ। ਇਸ ਲਈ ਜਿਹੜਾ ਰਾਹਤ ਬਚਾਅ ਦਾ ਕੰਮ ਚੱਲ ਰਿਹਾ ਹੜ੍ਹਾਂ ਵਾਲੇ ਖੇਤਰ ਦੇ ਵਿੱਚ, ਉਹਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਆਪਣਾ ਕੰਮ ਹੈ ਜਿਹੜਾ ਖਿੱਚ ਕੇ ਰੱਖੋ। ਅਗਲੇ ਦੋ ਤਿੰਨ ਦਿਨ ਮੀਂਹਾਂ ਤੋਂ ਰਾਹਤ ਹੈ ਅਤੇ ਰਾਹਤ ਬਚਾਅ ਦਾ ਕੰਮ ਜਿਹੜਾ ਆ ਜੰਗੀ ਪੱਧਰ 'ਤੇ ਉਸੇ ਤਰ੍ਹਾਂ ਜਾਰੀ ਰੱਖੋ ਜੀ, ਅਤੇ ਜਿਹੜੀ ਮਦਦ ਹੈ, ਜਿਹੜੀ ਲੋੜ ਹੈ, ਉਹ ਲੋੜਵੰਦਾਂ ਤੱਕ ਪਹੁੰਚਦੀ ਕੀਤੀ ਜਾਵੇ, ਜਿੱਥੇ ਹੜ੍ਹ ਵਾਸੀ ਜਿਹੜੇ ਹੜ੍ਹਾਂ ਦੇ ਵਿੱਚ ਜਿਹੜੇ ਵਸਨੀਕ ਰਹਿ ਰਹੇ ਨੇ।
ਜਿਨ੍ਹਾਂ ਨੇ ਜਿਹੜੇ ਹੜ੍ਹਾਂ ਦੀ ਮਾਰ ਝੱਲੇ ਨੇ, ਉਹਨਾਂ ਤੱਕ ਹਰ ਮਦਦ ਹੈ ਜਿਹੜੀ ਪਹੁੰਚਦੀ ਹੋ ਸਕੇ, ਕਿਉਂਕਿ ਅਗਲੇ ਦੋ ਤਿੰਨ ਦਿਨ ਮੀਂਹਾਂ ਤੋਂ ਰਾਹਤ ਹੈਗੀ ਹੈ। ਸੋ ਕਾਫੀ ਵੱਡੇ ਪੱਧਰ 'ਤੇ ਇਹ ਅਭਿਆਨ ਪੰਜਾਬ ਸਰਕਾਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਚਲਾਉਣਾ ਚਾਹੀਦਾ, ਕਿਉਂਕਿ ਮੀਂਹ ਫਿਲਹਾਲ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਘਟਣੇ ਸ਼ੁਰੂ ਹੋ ਗਏ ਨੇ। ਧੰਨਵਾਦ ਜੀ, ਸ਼ੁਕਰੀਆ।